ਲਓ ਜੀ, ਆਪਾਂ ਅੱਜ ਬਣਾਉਣ ਲੱਗੇ ਆਂ makki di roti ਮੇਥਿਆਂ ਵਾਲੀ, ਤੇ ਬਾਹਰ ਧੁੱਪੇ ਬਹਿ ਕੇ ਚੁੱਲ੍ਹੇ ਦੇ ਉੱਤੇ ਬਣਾਉਣ ਲੱਗੇ ਆਂ।
ਹਾਂਜੀ ਹਾਂਜੀ, ਨਜ਼ਾਰਾ ਈ ਆਜੂ ਖਾ ਕੇ, ਚੁੱਲ੍ਹੇ ਦੀ ਰੋਟੀ ਬਣੀ ਦੇਖਿਓ ਖਾ ਕੇ।
ਹੁਣ ਪਾਇਆ ਵੀ ਇਹ ਵਿੱਚ ਕੋਈ ਲੂਣ ਲਾਣ ਕਿ ਨਹੀਂ ਅਜੇ?
ਪਾਇਆ, ਮੇਥੇ ਧੋ ਸਵਾਰ ਕੇ, ਕੱਟ ਕੇ ਐਨ ਵਧੀਆ, ਤਾਂ ਵਿੱਚ ਰਲਾ ਲਏ ਆ ਮੱਕੀ ਦੇ ਆਟੇ ਦੇ, ਤੇ ਗਰਮ ਪਾਣੀ ਕਰਕੇ ਆਪਾਂ ਉਹਨੂੰ ਆਟੇ ਨੂੰ ਮਲਣਾ ਆ ਚੰਗੀ ਤਰ੍ਹਾਂ।
ਤੇ ਲੂਣ ਮਿਰਚ ਪਾਉਣਾ ਕਿ ਨਹੀਂ?
ਲੂਣ ਮਿਰਚ ਤਾਂ ਥੋੜ੍ਹਾ ਜਿਹਾ ਜੀਰਾ ਪਾਇਆ ਮੈਂ ਬਸ, ਮਸਾਲਾ ਨਹੀਂ ਪਾਇਆ ਕੋਈ ਵੀ।
ਚਲੋ ਠੀਕ ਆ, ਗੁੰਨ ਲਿਆ ਫੇਰ ਆਟਾ ਅਸੀਂ ਹੁਣ।
ਹਾਂਜੀ, ਹੁਣ ਆਟਾ ਗੁੰਨ ਕੇ ਆਪਾਂ ਚੰਗੀ ਤਰ੍ਹਾਂ ਮਲ ਲੈਣਾ ਐ ਚੰਗੀ ਤਰ੍ਹਾਂ, ਤਾਂ ਹੁਣ ਪੇੜੇ ਕਰ ਲੈਣੇ ਛੋਟੇ ਛੋਟੇ ਕਰਕੇ ਆਪਾਂ ਜਿੱਡੀ ਕੁ ਰੋਟੀ ਬਣਾਉਣੀ ਐ, ਐਨ ਵਧੀਆ ਜੀ ਹੱਥ ਨਾਲ ਬਣਾ ਕੇ ਦੇਖਦੇ ਆਂ ਬਣ ਜੂਗੀ। ਜੇ ਬਣ ਗਈ ਠੀਕ ਐ, ਨਹੀਂ ਤਾਂ ਫੇਰ ਲਿਫਾਫੇ ਦਾ ਪੀਸ ਕੱਟ ਕੇ ਆਪਾਂ ਰੱਖਿਆ ਈ ਆ, ਪੋਲੀਥੀਨ ਜਿਹੜਾ ਹੁੰਦਾ ਆ ਨਾ, ਉਹਦਾ ਪੀਸ ਆਪਾਂ ਰੱਖਿਆ ਚਕਲੇ ਦੇ ਉੱਤੇ, ਤਾਂ ਉਹਦੇ ਤੇ ਬਣਾ ਲਾਂਗੇ ਆਪਾਂ ਰੋਟੀ। ਇੱਕ ਤਾਂ ਬਣਾ ਲਈ ਆ ਹੱਥ ਨਾਲ, ਬਣ ਗਈ ਸੀ, ਹੁਣ ਦੂਜੀ ਦੇਖੋ। ਨਹੀਂ, ਪਰ ਏਦਾਂ ਈ ਬਣਾਉਣੀ ਪੈਣੀ ਲੱਗਦਾ।
ਨਹੀਂ, ਆਹ ਤਰੀਕਾ ਤੇਰਾ ਵਧੀਆ।
ਹਾਂ, ਨਹੀਂ, ਏਦਾਂ ਰੋਟੀ ਬਹੁਤ ਸੋਹਣੀ ਬਣਦੀ ਆ, ਐਨ ਗੋਲ ਬਣਦੀ।
ਸੌਖਾ, ਇਹ ਤਾਂ ਬੰਦੇ ਵੀ ਬਣਾ ਸਕਦੇ ਆ।
ਹਾਂਜੀ ਹਾਂਜੀ, ਸਾਰੇ ਬਣਾ ਸਕਦੇ, ਨਾਲੇ ਪਤਲੀ ਰੋਟੀ ਬਣਦੀ ਬਹੁਤ ਸੋਹਣੀ। ਦੇਖੋ ਤਾਂ।
ਲਓ ਜੀ, ਰੋਟੀਆਂ ਸਾਡੀਆਂ ਤਿਆਰ ਹੋ ਰਹੀਆਂ ਤੇ ਖਾਣ ਲਈ ਬਸ ਹੁਣ ਅਸੀਂ ਤਿਆਰ ਆਂ। ਤੇ ਦੇਖੋ ਕਿੰਨੀ ਵਧੀਆ ਰੋਟੀ ਬਣ ਚੱਲੀ ਐ। ਇਹ ਹੁਣ ਅਸੀਂ ਰੋਟੀ ਨੂੰ ਪਾਸਾ ਦਵਾਤਾ।
ਹਾਂਜੀ ਹਾਂਜੀ, ਹੁਣ ਇਹ ਤੇ ਘੇ ਤੇਲ ਤਾਂ ਕੁਛ ਲਾਉਣਾ ਈ ਪੈਣਾ।
ਲਾਉਨੇ ਆਂ, ਦੇਖਦੇ ਆਂ ਅੱਜ ਕੀ ਲਾਉਨੇ, ਮੈਂ ਤਾਂ ਆਪ ਹੈਰਾਨ ਜਿਹਾ, ਦੇਖਿਓ ਕੀ ਲਾਉਨੇ ਅੱਜ, ਕੀ ਲਾਉਣਾ ਇਹਦੇ ਤੇ ਅੱਜ?
ਮੈਂ ਤਾਂ ਅੱਜ ਤੇਲ ਲਾਉਂਗੀ ਸਰ੍ਹੋਂ ਦਾ।
ਸਰ੍ਹੋਂ ਦਾ ਤੇਲ? ਅੱਛਾ, ਸਰ੍ਹੋਂ ਦਾ ਤੇਲ, ਚਲੋ ਸਰ੍ਹੋਂ ਦਾ ਤੇਲ ਤਾਂ ਵਧੀਆ।
ਦੇਸੀ ਘੇ ਵੀ ਲਾ ਸਕਦੇ ਆਂ ਆਪਾਂ ਰੋਟੀਆਂ ਨੂੰ।
ਸਰ੍ਹੋਂ ਦਾ ਤੇਲ ਤਾਂ ਸਾਰਿਆਂ ਨਾਲੋਂ ਵਧੀਆ।
ਹਾਂਜੀ ਹਾਂਜੀ, ਪਰ ਤੁਸੀਂ ਨਹੀਂ ਨਾ ਫੇਰ ਘਿਓ ਵਾਲੀ ਖਾਣੀ, ਤੇ ਫੇਰ ਮੈਂ ਕਿਹਾ ਚੱਲ ਸਰ੍ਹੋਂ ਦਾ ਤੇਲ ਈ ਲਾ।
ਸਰ੍ਹੋਂ ਦਾ ਤੇਲ ਤੇ ਆ ਪਾਈ ਤੂੰ ਕੋਕ ਜਾਨੀ ਉੱਤੇ।
ਕੋਕ ਨਹੀਂ ਗਾ, ਇਹ ਕੋਕ ਵਾਲੀ ਬੋਤਲ ਈ ਆ। ਵਿੱਚ ਤੇਲ ਸਰ੍ਹੋਂ ਦਾ ਈ ਆ।
ਅੱਛਾ, ਮੈਂ ਕਿਹਾ ਸਰ੍ਹੋਂ ਦਾ ਤੇਲ ਕਹਿ ਕੇ ਕੋਕ ਪਾਉਣ ਲੱਗ ਪਏ, ਇਹ ਤਾਂ ਬੜਾ ਨਵੇਂ ਤਰੀਕੇ ਦੇ ਪਰੌਂਠੇ।
ਨਹੀਂ ਹੈਗਾ। ਇਹ ਫੇਰ ਮੈਨੂੰ ਅੱਜ ਦੂਜੀ ਬੋਤਲ ਨਹੀਂ ਲੱਭੀ। ਆ ਬਣ ਗਈ ਰੋਟੀ, ਆ ਜਾਓ, ਆ ਆ ਜਾਓ, ਹੁਣ ਖਾਈਏ ਗਰਮ ਗਰਮ ਰੋਟੀ ਮੱਖਣ ਨਾਲ।
ਜੀ, ਬਣ ਗਈ ਆ। ਗਰਮ ਗਰਮ। ਤੇ ਤੁਸੀਂ ਵੀ ਬਣਾਓ ਤੇ ਏਦਾਂ ਈ makki di roti ਬਣਾ ਕੇ ਖਾਓ।
ਮੱਖਣ ਦੇ ਨਾਲ।
ਮੱਖਣ ਦੇ ਨਾਲ।
ਰੋਟੀ ਦੇਖਿਓ ਖਾ ਕੇ, ਪਕੌੜਿਆਂ ਵਰਗੀ ਬਣੂਗੀ ਰੋਟੀ, ਬੜੇ ਨਜ਼ਾਰੇ ਵਾਲੀ ਰੋਟੀ। ਜ਼ਰੂਰ ਬਣਾਇਓ ਆਪਣੇ ਘਰ ਤੇ ਖਾ ਕੇ ਜ਼ਰੂਰ ਸਾਨੂੰ ਦੱਸਿਓ ਕਮੈਂਟ ਵਿੱਚ।